ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਲੱਗੇ ਸੀ ਸਪਰੇਅ ਕਰਨ ਤੇ ਇੱਧਰ ਬੈਠੇ ਨੇ ਚੋਬਰ, ਪਰ ਕੋਈ ਨਾ ਕੋਈ ਡਿੱਕਾ ਪਈ ਜਾਂਦਾ। ਪਹਿਲਾਂ ਆਹ ਗੰਨ ਬੰਦ ਹੋ ਗਈ, ਆਹ ਮਸਾਂ ਖੁੱਲੀ, ਆਹ ਨਾਟ ਖੁੱਲ ਗਿਆ ਸੀ ਇੱਥੋਂ। ਤੇ ਹੁਣ ਤਿਆਰੀ ਤੂਰੀ ਕਰੀ ਆ, ਉਦੋਂ ਨੂੰ ਪੰਪ ਦੀਆਂ ਬੋਕੀਆਂ ਲੀਕ ਹੋ ਗਈਆਂ, ਉਹਨੂੰ ਪ੍ਰੈਸ਼ਰ ਨਹੀਂ ਬਣਾਉਂਦਾ। ਇਹ ਆ ਦੇਖਾ ਖੋਲਿਆ ਸੀ, ਆਹ ਤਾਂ ਇੱਧਰਲੀਆਂ ਬੋਕੀਆਂ ਤਾਂ ਠੀਕ ਨੇ, ਆਹ ਜਿਹੜੇ ਅੰਦਰ ਨੇ ਆਹ ਲੀਕ ਨੇ ਇੱਥੋਂ। ਤੇ ਲੱਗੇ ਹੁਣ ਸਪਰੇਅ ਕਰਨ ਲੱਗੇ ਸੀ, ਇਹ ਦਵਾਈ ਦਵਾਈ ਘੋਲ ਲਈ ਸੀ। ਕਿਹੜੀਆਂ ਨੇ ਬਰਮੀ ਦਿਖਾਈ ਲੈ ਕੇ ਆਇਆ? ਆ ਐਕਸਲ ਪਵਾਈ ਆ ਜੀ ਆਪਾਂ, ਐਕਸਲ ਦਵਾਈ ਦੋ ਲੀਟਰ ਦਾ ਇਹ, ਤੇ ਆਪਾਂ ਛੇ ਕਿੱਲਿਆਂ ਤੇ ਤਿੰਨ ਲੀਟਰ ਤਿੰਨ ਸੌ ਗ੍ਰਾਮ ਆਪਾਂ ਦਵਾਈ ਪਾਈ ਆ ਇਹ ਐਕਸਲ। ਤੇ ਜਿਹਨੇ ਪਾਈ ਆ ਬਾਈ ਬਣਾ ਦੱਸਿਓ ਰਿਜ਼ਲਟ ਕਿਵੇਂ ਆ। ਮੌਸਮ ਲੋਟ ਨਹੀਂ ਹੈਗਾ, ਠੰਡ ਆ, ਧੁੰਦ ਵੀ ਆ, ਚਲੋ ਕਰ ਦਾਂਗੇ। ਦਿਖਾਈ ਹਾਂ ਬੈਠੇ ਨੇ ਜੋ ਮੂੰਹ ਬੰਨੀ
ਸਾਰਾ ਬੜਾ ਸਵਰਨਾ ਵੀ ਨਾਲ ਆ ਦੀ
ਵਰਨਾ ਵੀ ਆਦੇ ਆਹ ਬੋਕੀਆਂ ਨੇ।
ਸਵਰਨ ਹੋਵੇ ਅੱਜ ਸਪਰੇ।
ਸਪਰੇਅ ਤਾਂ ਹੋ ਜਾਂਦੀ, ਤੁਸੀਂ ਗੌਰ ਹੀ ਨਹੀਂ ਕਰੀ ਯਾਰ। ਪਹਿਲਾਂ ਤੁਹਾਨੂੰ ਚਾਹੀਦਾ ਨਹੀਂ ਵੀ ਪਹਿਲਾਂ ਚੈੱਕ ਕਰੀਏ ਪੰਪ।
ਹੋਰ
ਲੈ ਖੜ ਗਿਆ ਕੰਮ। ਸਵਰਨੇ ਆਉਂਦੇ ਨੇ ਬੋਕੀਆਂ ਪਾਉਣੀਆਂ ਮਿਸਤਰੀਆਂ।
ਮੈਤਰੀ ਆ ਇਹ
ਹੂੰ
ਇਹ ਤਾਂ ਪਹਿਲਾਂ ਤਿਆਰੀ।
ਹੈਗਾ ਤੂੰ
ਦੇਖੀ ਤਾਂ ਨਹੀਂ ਸੀਗੀ ਤੂੰ ਕਿਤੇ ਬੋਕੀ? ਆਹ ਲੈ ਫੜੀ।
ਕਾਰੀਗਰ ਇਹ ਆ ਯਾਰ ਬਾਈ ਲਿਆਂਦਾ।
ਅੱਛਾ ਤੂੰ ਮੈਂ ਕਿਵੇਂ ਮੂੰਹ ਬੰਨੀ ਬੈਠਾ, ਕੋਰਾ ਕੱਕਰ ਖਾਂਦਾ।
ਹਾਂ ਮੈਂ ਯਾਰ ਠੰਡਾ ਯਾਰ
ਤੇ ਉਹ ਆ ਗਿਆ ਚੋਬਰ ਲੈ ਕੇ ਚਾਬੀਆਂ। ਹੋ ਚੀਜ਼ਾਂ ਕਰਦੇ ਆਂ, ਦਿਖਾਉਣੇ ਅੱਗੇ ਕੀ ਬਣਦਾ। ਆ ਜਾ ਵੀ, ਆ ਜਾ, ਆ ਜਾ, ਖੋਲ ਕਰਾਂ। ਲਿਆਂਦੀਆਂ ਚਾਬੀਆਂ।
ਹਾਂ ਹਾਂ।
ਧੱਕਾ ਨਾ ਕਰ, ਤੋੜਨਾ ਨਹੀਂ ਕੁਛ, ਐਡੀ ਵੀ ਤੇਜ਼ੀ ਨਾ ਕਰ ਕੋਈਆਂ। ਪੰਜ ਸੱਤ ਕਿੱਲੇ ਕੱਢ ਲਾਂ ਕੁਛ, ਕੱਲ੍ਹ ਨੂੰ ਕਰ ਲਾਂਗੇ, ਦੇਖੀ ਜਾਊ। ਬੋਕੀਆਂ ਉਹੀ ਨੇ, ਕਿਤੇ ਬੋਕੀਆਂ ਦਾ ਫਰਕ ਨਾ ਪੈ ਜਾਏ। ਪਹਿਲਾਂ ਲਾਈਟ ਨਹੀਂ ਸੀ, ਤਲਡੇ ਭਰੀ ਗਏ, ਹੁਣ ਲਾਈਟ ਆ ਗਈ, ਹੁਣ ਪੰਪ ਖੜ ਗਏ ਆਪਣੇ ਤਾਂ ਜੱਗੋ ਤੇਰਵੀਂ ਹੋ ਗਈ। ਦੂਜੀ ਵੀ ਉਹਨੇ ਦੀ ਹੈ ਚਾਬੀ। ਫੜ ਫੜ ਖਲਾ ਕਰਾਂ ਵੀਰ ਬਣਿਆ ਨਾਲ ਲੱਗ ਕੋ ਜੀ ਦੀ ਕਰਾ ਹੈਲਪ। ਇਧਰਲੇ ਨਾੜ ਖੋਲਦੇ ਹੱਥ ਨਾਲ ਉਹਨੂੰ।
ਛੱਡ ਦੇ।
ਪਹਿਲਾਂ ਨਹੀਂ ਗੌਰ ਕਰਦੇ ਹੁੰਦੇ ਵੀ ਜਦ ਆਪਾਂ ਸਪਰੇਅ ਕਰਨੀ ਆ।
ਉਹ ਬਸ ਇਹਨਾਂ ਦੇ ਕੰਮ ਹੀ ਇਹ ਜਿਹਾ ਨਗੇਲੀਆਂ ਬਲਿਆ ਕਰਦਾ ਜਵਾਕ ਜੇ।
ਜਵਾਕ ਨੇ। ਹੂੰ
ਹੋਰ ਨਵੇਂ ਆਏ ਨੇ ਅੱਜ।
ਇੰਨਾ ਚੀਜ਼ ਨਾਲ ਧੱਕਾ ਥੋੜ੍ਹਾ ਚੰਗਾ ਹੁੰਦਾ ਚੀਜ਼ ਨਾਲ।
ਕਿਹਦੇ ਨਾਲ ਧੱਕਾ? ਚੀਜ਼ ਨਾਲ ਤਾਂ ਗੌਰ ਤਾਂ ਕਰਦੇ ਤੁਸੀਂ।
ਸੰਦ ਤੂੰ ਸਾਂਭ ਕੇ ਰੱਖੋ ਮਾੜਾ ਜਿਹਾ।
ਹੋਰ ਯਾਰ
ਆ ਗੱਲ ਕਰ, ਦਵਾਈ ਨਾ ਪਾਲੀ, ਜੇ ਦਵਾਈ ਪਾ ਲੈਂਦਾ ਸਾਰੀ ਨਿਕਲ ਜਾਂਦੇ, ਚੋਈ ਜਾਂਦਾ ਹੁਣ ਨੂੰ।
ਰੇਸ ਤੇ ਮੁੱਕੀ ਮਾਰਦਾ ਸ਼ੀਟ ਤੇ ਬਹਿ ਕੇ।
ਆ ਸਵਰਨਾ ਸਿਆਣਾ ਰਹਿ ਗਿਆ, ਕਹਿੰਦਾ ਦਵਾਈ ਰਹਿਣ ਦੇ। ਆ ਲੈ ਲਾ ਪੂਰੀ ਕੰਬੀ ਜਾਂਦਾ
ਵਿਚਾਰਾ ਬੁੜਾ ਬੰਦਾ ਵਿਚਾਰੇ ਨੂੰ ਪਾਲੇ ਚ ਮਾਰੀ ਨੂੰ ਵਿਚਾਰੇ ਨੂੰ।
ਹੋਰ
ਹੈਂ।
ਉਹ ਪੂਰੀ ਲੈ ਲਾ ਕੁੱਤੇ ਓਏ।
ਹਾਂ
ਮੈਂ ਕਹਿੰਦਾ ਪਤਾ ਨਹੀਂ ਕੀ ਹੈਗਾ।
ਆ ਤਾਂ ਨਹੀਂ ਨਿਕਲਣੀਆਂ
ਆਹ ਨਿਕਲਣਗੀਆਂ ਵਿੱਚ ਚੱਲੀਆਂ।
ਕਿਹੜੀਆਂ?
ਇਹਦੇ ਬੱਚੇ ਹੀ ਰਬੜ ਦੇ ਹੁੰਦੇ, ਇਹਦੇ ਬੱਚੇ ਹੀ ਰਬੜ ਦੇ ਖੁੱਲ ਗਿਆ।
ਨਹੀਂ ਨਹੀਂ ਰਬੜ ਰਿੰਗ
ਇਹਦੇ ਵਿੱਚ ਨੇ ਯਾਰ ਤਾਰ ਨਾਲ ਸੂਏ ਨਾਲ ਨਿਕਲਣਗੇ। ਜਿਵੇਂ ਆਪਣੇ ਉਹ 'ਚ ਹੁੰਦੇ ਨੇ ਪੰਪ ਚ ਜੈਕ ਚ ਨਹੀਂ ਹੁੰਦੇ।
ਚੱਕ ਕੋਈ ਚੀਜ਼ ਚੱਕ ਫਿਰ। ਨਹੀਂ ਰਬੜ ਰਿੰਗ ਨਹੀਂ ਹੈਗੇ। ਆ ਕੱਪੜਾ ਲਿਆ ਚੱਕ ਕੇ ਇਧਰੋਂ ਸਵਰਨੇ ਲਿਆਈ ਇਧਰ ਲੀਰ ਜੀ। ਪਿੱਛੇ ਹਟ ਜਾ ਯਾਰ, ਉਧਰ ਪਈ ਆ।
ਮੂੰਹ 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 ਦਿਖਾਈ ਜਾਂਦਾ ਤੇ ਪੁੱਠਾ ਦਿਖਾਈ ਜਾਂਦਾ ਫਿਰ ਇਹਨੂੰ। ਵੀ ਇੱਥੇ ਰੰਗ ਕਹਿੰਦਾ ਤੂੰ ਇੱਥੇ ਆਉਣਗੇ ਨਾ।
ਹਾਂ, ਇੱਥੇ ਹੈ ਨਹੀਂ ਗਾ।
ਦੇਖ ਤੂੰ ਦੇਖ, ਮੈਂ ਕਹਿੰਦਾ ਯਾਰ ਪਿਛਲੀਆਂ ਬੁੱਕਾਂ ਲੀਕ ਹੋਣਗੇ, ਉੱਥੋਂ ਪਾਣੀ ਇੱਧਰ ਆਉਂਦਾ ਹੋਊਗਾ।
ਇਹ ਆ ਦੇ ਰਬੜ ਹੈਗੇ ਇਹ ਹੈਗੇ ਰਬੜ ਰਿੰਗ ਆ ਦੇ ਇੱਥੇ ਦੇ।
ਹੈਂ ਵੀ ਕਿੱਥੇ ਹੁਣ?
ਆ ਦੇ ਤਾਂ ਸੂਆ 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 ਹੈਗਾ।
ਆਹ ਸੀ ਆਹ ਹਨਾ, ਆਹ ਦੇ ਆਹ ਨੇ,
ਆਹੋ ਆ ਵੀ ਹੈਗੇ ਆ, ਇਹ ਸੂਆ ਹੈਗਾ।
ਇਹ ਆਹੀ ਪੈਣਗੇ
ਇਹਦੇ ਵਿੱਚ ਵੀ ਰਬੜ ਰਿੰਗ ਨੇ ਜਿਹੜੇ ਇਹ ਬੋਕੀਆਂ ਇਹਦੇ ਵਿੱਚ ਨਹੀਂ ਹੈ ਲੀਕਿੰਗ ਜਿੱਥੋਂ ਆ, ਇਹਦੇ ਚ ਨੇ ਰਬੜ ਰਿੰਗ।
ਫਿਰ ਕੱਢ।
ਪਾਣੀ ਤਾਂ ਪਿੱਛੋਂ ਦੀ ਆਉਂਦਾ।
ਇਹਨਾਂ ਨੂੰ ਸੂਏ ਨਾਲ ਨਿਕਲਣਗੇ,
ਹੂੰ ਹੈਂ
ਫੇਰ ਆ ਤਾਂ ਪੈਸਟਨ ਨੇ ਇਹਦੇ, ਆ ਤਾਂ ਆ ਤਾਂ ਪੈਸਟਨ ਨੇ,
ਜਾਂ ਸੂਆ ਜਾਂ ਸੂਈ।
ਹੂੰ
ਆ ਤਾਂ ਊਂ ਰੋਕਣ ਵਾਲੇ ਮੂਹਰੋਂ ਪਾਣੀ ਨੂੰ।
ਅੱਛਾ,
ਪੈਸਟਨ ਉਹ ਵਿੱਚ ਨੇ ਰਬੜ ਰਿੰਗ ਜਦੋਂ ਰੋਕੋ ਤੇ ਹੁੰਦੇ ਪੰਪ ਚ।
ਹੁਣ ਇਹਦਾ ਹੱਲ ਫਿਰ
ਸੂਆ ਹੈਗਾ ਕੋਈ ਸੂਆ
ਲੈ ਫੜਾ। ਤੇ ਦੂਜੀ ਕਿੱਥੇ ਆ ਉਹ?
ਆ ਟੂਲ ਚ ਪੜਾ।
ਹੂੰ ਤੂੰ ਚ ਪਾ ਦੇ। ਆਹ ਨਹੀਂ, ਇਧਰੋਂ ਪਾਣੀ ਉਧਰ ਜਾਂਦਾ, ਆਪਾਂ ਇੱਧਰ ਦੇਖਿਆ ਨਾ ਰਬੜ ਰਿੰਗ, ਉੱਥੇ ਰਬੜ ਰਿੰਗ ਇਹਦੇ ਕਿੱਥੇ ਆ? ਇਹਦੇ ਆਹੀ ਨੇ ਤਿੰਨੇ।
ਉਹ ਪੈਸਟਨ ਵਾਲੇ ਰਬੜ ਹੁੰਦੇ ਨੇ ਵਿੱਚ ਵਿਚਾਲੇ ਗੋਲ, ਜਿਹੜੇ ਉਂਗਲ 'ਚ ਨਹੀਂ ਪਾਉਂਦੇ ਹੁੰਦੇ ਆਪਾਂ ਛੱਲੇ ਜੇ।
ਨਹੀਂ ਮੇਰੇ ਤੇ ਨਹੀਂ, ਤੂੰ ਮੰਨ ਇਹੀ ਗੱਲ। ਓਏ ਉਹ ਉਹ ਨਹੀਂ ਪੈਂਦੇ ਹੈਗੇ ਜੇ, ਮੈਂ ਤਾਂ ਕਿਤੇ ਖੋਲੇ ਨਹੀਂ, ਆਹੀ ਪਾਉਣੇ ਹੁਣ ਅੱਗੇ ਵੀ ਸੀ ਤਿੰਨੇ। ਲੈ ਫੜਾ ਇਹਦੇ ਕਾਬਲੇ ਕਿੱਥੇ ਕੁਝ ਪਰਲੀ ਸਾਈਡ ਹੋ ਜਾ ਕੱਸ ਦੇ ਦੋ।
ਜਾ ਉੱਧਰ ਜਾ ਬਈ।
ਬਾਹਲਾ ਬਾਹਲਾ ਪਾ ਲਿਓ ਨਾਲ।
ਆ ਦੇ ਇੱਥੇ ਬਾਹਲਾ ਤਾਂ ਮੈਂ ਉਹ ਨਹੀਂ ਰੱਖੀਆਂ ਨੇ, ਕੱਢੀਆਂ ਨਹੀਂ ਹੈਗੀਆਂ।
ਦੋ ਆ ਪਏ ਨੇ।
ਇਹ ਤਾਂ ਵੱਡੇ ਆ ਕਾਬਲੇ। ਯਾਰ ਨੇ ਵੱਡੀ ਚਾਬੀ ਦੀ ਆਹ ਵੱਡੀ ਚਾਬੀ ਕਿੱਥੇ ਆ? ਪਾਣੀ ਦੀ ਗੰਦ ਠੰਡ। ਓਏ ਇਹ ਨਹੀਂ, ਜਿਹੜੀ ਕੋਚ ਨੇ ਨਾਟ ਖੋਲੀ, ਚਾਬੀ ਕਿੱਧਰ ਧਰ ਗਿਆ?
ਹਾਂ, ਆ ਮਗਰ ਅੱਡ ਪਿਆ।
ਆ ਸੀ ਮੇਰੇ ਆਰਡਰ ਪਈ ਹੈ।
ਇਹੀ ਇਹ ਬੋਕੀਆਂ ਦਾ ਪਾਣੀ ਉਧਰ ਜਾਂਦਾ ਕੋਚ।